ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ ਸੌ ਅਧਿਆਇ ਦੀ ਪੰਜ ਨੰਬਰ ਆਇਤ, ਯਹੋਵਾ ਤਾਂ ਭਲਾ ਹੈ, ਉਹਦੀ ਦਇਆ ਸਦੀਪਕ ਹੈ ਅਤੇ ਉਹਦੀ ਵਫਾਦਾਰੀ ਪੀੜ੍ਹੀਓਂ ਪੀੜ੍ਹੀ ਤੱਕ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਦੇ ਦਾਸ ਦਾਊਦ ਸਾਨੂੰ ਦੱਸਦੇ ਕਿ ਯਹੋਵਾ ਪਰਮੇਸ਼ਰ ਭਲਾ ਹੈ, ਉਹਦੀ ਦਇਆ ਜਿਹੜੀ ਆ ਸਦੀਪਕ ਹੈ, ਹਮੇਸ਼ਾ ਦੀ ਦਇਆ ਪਰਮੇਸ਼ਰ ਦੀ ਹੈ ਔਰ ਉਹਦੀ ਜਿਹੜੀ ਵਫਾਦਾਰੀ ਉਹ ਪੀੜ੍ਹੀਓਂ ਪੀੜ੍ਹੀ ਤੱਕ ਹੈ। ਤੋ ਸੱਚਮੁੱਚ ਅੱਜ ਇਹਨਾਂ ਹੀ ਵਚਨਾਂ ਦੇ ਦੁਆਰਾ ਸਾਰੇ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਆਪਣੀ ਦਇਆ ਨੂੰ ਸਾਡੇ ਉੱਪਰ ਵੀ ਕਰੇ ਔਰ ਪਰਮੇਸ਼ਰ ਆਪਣੀ ਦਇਆ ਔਰ ਭਲਾਈ ਦੇ ਨਾਲ ਸਾਨੂੰ ਪੀੜ੍ਹੀਓ ਪੀੜ੍ਹੀ ਸਾਨੂੰ ਸੰਭਾਲ ਕੇ ਰੱਖਣ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਪਰਮੇਸ਼ਰ ਸਾਨੂੰ ਸੰਭਾਲਣ। ਤੋਂ ਅਸੀਂ ਆਪਣੀ ਸਾਰੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਔਰ ਆਪਣੇ ਭੈਣਾਂ ਭਾਈਆਂ ਨੂੰ ਪਰਮੇਸ਼ਰ ਜੀ ਦੇ ਹੱਥਾਂ ਦੇ ਵਿੱਚ ਸੌਂਪਦੇ ਹੋਏ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਤੁਹਾਡੀ ਜਿਹੜੀ ਦਇਆ ਹੈ ਖੁਦਾਵੰਦ ਜੀ, ਪੀੜ੍ਹੀਓਂ ਪੀੜ੍ਹੀ ਹੈ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਸਾਨੂੰ ਪਰਮੇਸ਼ਰ ਜੀ ਸਾਡੇ ਪੀੜ੍ਹੀਆਂ ਤੱਕ ਤੁਸੀਂ ਸਾਡੇ ਨਾਲ ਵਫਾਦਾਰ ਰਹਿੰਦੇ ਖੁਦਾਵੰਦ ਜੀ। ਤੁਸੀਂ ਇਨਸਾਨ ਨਹੀਂ ਆ ਪਰਮੇਸ਼ਰ, ਤੁਸੀਂ ਵਾਅਦਾ ਕਰਕੇ ਭੁੱਲ ਜਾਓ ਖੁਦਾ, ਤੁਸੀਂ ਪਰਮੇਸ਼ਰ ਹੋ ਖੁਦਾਵੰਦ ਜੀ। ਤੁਸੀਂ ਆਪਣੇ ਹਰ ਇੱਕ ਵਾਅਦੇ ਨੂੰ ਸਾਡੇ ਨਾਲ ਪੂਰਾ ਕਰਦੇ ਹੋ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੇ ਇਸ ਵਚਨ ਦੇ ਲਈ ਖੁਦਾ, ਜੋ ਤੁਸੀਂ ਰਾਤ ਦੇ ਸਮੇਂ ਸਾਨੂੰ ਸਵਰਗੀ ਮੰਨੇ ਦੇ ਨਾਲ ਰਜਾਇਆ ਪਰਮੇਸ਼ਰ ਜੀ। ਇਹ ਸਵਰਗੀ ਮੰਨੇ ਦੇ ਲਈ ਪਰਮੇਸ਼ਰ ਜੀ ਦਿਲ ਤੋਂ ਸ਼ੁਕਰਾਨਾ ਕਰਦੇ ਖੁਦਾਵੰਦ ਜੀ, ਧੰਨਵਾਦ ਕਰਦੇ ਪਰਮੇਸ਼ਰ ਜੀ। ਰਾਤ ਦੇ ਪ੍ਰਭੂ ਜੀ ਜੋ ਤੁਸੀਂ ਸਾਨੂੰ ਵਚਨ ਰੂਪੀ ਰੋਟੀ ਦੇ ਨਾਲ ਤ੍ਰਿਪਤ ਕੀਤਾ ਹੈ ਖੁਦਾ, ਧੰਨਵਾਦ ਕਰਦੇ ਪਰਮੇਸ਼ਰ ਜੀ। ਸਾਡੇ ਸਾਰਿਆਂ ਦੀ ਜ਼ਿੰਦਗੀਆਂ ਦੇ ਵਿੱਚ ਤੁਹਾਡੀ ਦਇਆ ਭਲਾਈ ਪਰਮੇਸ਼ਰ ਜੀ, ਤੁਹਾਡੀ ਵਫਾਦਾਰੀ ਪੀੜ੍ਹੀਓ ਪੀੜ੍ਹੀ ਹੁੰਦੀ ਰਹੇ ਖੁਦਾ। ਹਰ ਇੱਕ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚ ਤੁਹਾਡੀ ਦਇਆ ਭਰਪੂਰੀ ਦੇ ਨਾਲ ਕੰਮ ਕਰੇ ਖੁਦਾ। ਔਰ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਦੇ ਸਿਰ ਦੇ ਉੱਪਰ ਤੁਹਾਡਾ ਪਵਿੱਤਰ ਜਲਾਲੀ ਜ਼ੋਰਾਵਰ ਹੱਥ ਹਮੇਸ਼ਾ ਬਣਿਆ ਰਵੇ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾਵੰਦ ਜੀ ਤੁਹਾਡੇ ਬੱਚਿਆਂ ਨੂੰ ਛੋਹਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ ਕਿ ਤੁਸੀਂ ਦਿਨ ਭਰ ਸਾਨੂੰ ਸੰਭਾਲ ਕੇ ਰੱਖਿਆ, ਸਾਨੂੰ ਆਪਣੇ ਪਾਕ ਪਵਿੱਤਰ ਖੰਭਾਂ ਹੇਠ ਤੁਸੀਂ ਛਾਇਆ ਦੇ ਹੇਠ ਛੁਪਾ ਕੇ ਰੱਖਿਆ ਖੁਦਾਵੰਦ ਜੀ। ਧੰਨਵਾਦ ਕਰਦੇ ਮੇਰੇ ਜ਼ਿੰਦਾ ਜਲਾਲੀ ਪਰਮੇਸ਼ਰ ਕਿ ਤੁਸੀਂ ਸਾਨੂੰ ਹੁਣ ਤੱਕ ਸੰਭਾਲਿਆ। ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਆਪਣੀ ਦਇਆ ਵਾਲੇ ਹੱਥਾਂ ਦੇ ਨਾਲ ਪਰਮੇਸ਼ਰ ਜੀ ਤੁਸੀਂ ਸਾਨੂੰ ਬਚਾ ਕੇ ਰੱਖਿਆ ਹੈ ਮੇਰੇ ਮਹਾਨ ਖੁਦਾ, ਮੇਰੇ ਜ਼ਿੰਦਾ ਜਲਾਲੀ ਪਰਮੇਸ਼ਰ। ਦਿਨ ਭਰ ਵਿੱਚ ਤੁਸੀਂ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ, ਲੋੜਾਂ ਨੂੰ ਖੁਦਾਵੰਦ ਜੀ, ਸਾਡੀਆਂ ਸਾਰੀਆਂ ਕਮੀਆਂ ਘਟੀਆਂ ਨੂੰ ਸਵਰਗ ਰਾਜ ਦੇ ਵਿੱਚੋਂ ਪੂਰਾ ਕੀਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਜੀ ਇਹਨਾਂ ਸਾਰੀਆਂ ਦਇਆ ਦੇ ਲਈ, ਸਾਰੀ ਭਲਾਈ ਦੇ ਲਈ ਪਰਮੇਸ਼ਰ ਜੀ ਜੋ ਤੁਸੀਂ ਸਾਡੇ ਉੱਪਰ ਕੀਤੀ ਖੁਦਾ।
ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਸਮਰਥੀ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ ਕਿ ਤੁਸੀਂ ਸਾਨੂੰ ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਸੰਭਾਲ ਕੇ ਰੱਖਿਆ ਹੈ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਖੁਦਾ, ਦਿਨ ਭਰ ਵਿੱਚ ਤੁਸੀਂ ਸਾਡੇ ਖਾਣ ਪੀਣ ਦੀ ਪ੍ਰਭੂ ਜੀ ਅੱਛੇ ਭੋਜਨਾਂ ਦੇ ਨਾਲ ਸਾਨੂੰ ਬਲੈਸ ਕੀਤਾ ਖੁਦਾ। ਧੰਨਵਾਦ ਕਰਦੇ ਮੇਰੇ ਸਮਰਥੀ ਪਰਮੇਸ਼ਰ ਜੀ ਕਿ ਤੁਸੀਂ ਸਾਡੀ ਹਰ ਵੇਲੇ ਰਾਖੀ ਕੀਤੀ ਮੇਰੇ ਮਹਾਨ ਖੁਦਾਵੰਦ ਜੀ। ਸਾਨੂੰ ਹਰ ਇੱਕ ਲੜਾਈ ਝਗੜੇ ਕਲੇਸ਼ ਤੋਂ ਬਚਾ ਕੇ ਰੱਖਿਆ ਮੇਰੇ ਖੁਦਾ। ਧੰਨਵਾਦ ਕਰਦੇ ਮੇਰੇ ਜ਼ਿੰਦਾ ਸਮਰਥੀ ਪਰਮੇਸ਼ਰ ਜੀ, ਤੁਸੀਂ ਸਾਡੇ ਵਿਰੋਧੀਆਂ ਤੋਂ ਸਾਨੂੰ ਦੂਰ ਰੱਖਿਆ ਖੁਦਾਵੰਦ ਜੀ। ਹਰ ਇੱਕ ਵਿਰੋਧ, ਹਰ ਇੱਕ ਵੈਰੀ ਦਾ ਸਪਿਰਿਟ ਪਰਮੇਸ਼ਰ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਦੂਰ ਕੀਤਾ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ, ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਖੁਦਾਵੰਦ ਜੀ। ਪ੍ਰਭੂ ਜੀ ਮਾਫ ਕਰਨਾ ਖੁਦਾਵੰਦ ਜੀ। ਪਸ਼ਚਾਤਾਪ ਕਰਦੇ ਖੁਦਾ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਪ੍ਰਭੂ ਜੀ, ਜੋ ਵੀ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਪਰਮੇਸ਼ਰ ਜੀ ਕੁਛ ਵੀ ਬੋਲਿਆ ਗਿਆ ਹੋਵੇ, ਪਰਮੇਸ਼ਰ ਕਿਸੇ ਦੇ ਖਿਲਾਫ ਕੁਛ ਗਲਤ ਸੋਚਿਆ ਗਿਆ ਹੋਵੇ ਖੁਦਾਵੰਦ ਜੀ। ਔਰ ਪ੍ਰਭੂ ਜੀ ਅਗਰ ਸਾਡੇ ਕੋਲੋਂ ਕਿਸੇ ਦੇ ਖਿਲਾਫ ਪ੍ਰਭੂ ਜੀ ਖੁਦਾ ਸਾਡੇ ਮਨ ਦੇ ਅੰਦਰ ਕਿਸੇ ਦੇ ਲਈ ਕੋਈ ਨਫ਼ਰਤ ਹੋਵੇ ਮੇਰੇ ਮਹਾਨ ਪਰਮੇਸ਼ਰ ਜੀ, ਤੁਸੀਂ ਸਾਡੇ ਪ੍ਰਭੂ ਜੀ ਇਸ ਦਿਲ ਨੂੰ, ਇਸ ਮਨ ਨੂੰ ਖੁਦਾ, ਸਾਡੇ ਸੋਚਾਂ ਵਿਚਾਰਾਂ ਨੂੰ ਪਵਿੱਤਰ ਕਰੋ ਖੁਦਾਵੰਦ ਜੀ। ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਨੂੰ ਸ਼ੁੱਧ ਤੇ ਸਾਫ਼ ਕਰੋ ਮੇਰੇ ਜ਼ਿੰਦਾ ਸਮਰਥੀ ਪਰਮੇਸ਼ਰ ਜੀ। ਧੰਨਵਾਦ ਕਰਦੀ ਖੁਦਾਵੰਦ ਜੀ, ਤੁਸੀਂ ਸਾਨੂੰ ਪਸ਼ਚਾਤਾਪ ਦਾ ਇੱਕ ਹੋਰ ਮੌਕਾ ਦਿੱਤਾ, ਕਿਉਂਕਿ ਪ੍ਰਭੂ ਜੀ ਮਰਨ ਤੋਂ ਬਾਅਦ ਕੋਈ ਭਗਤੀ ਨਹੀਂ, ਕੋਈ ਪਸ਼ਚਾਤਾਪ ਨਹੀਂ, ਕੋਈ ਪਛਤਾਵਾ ਨਹੀਂ ਖੁਦਾਵੰਦ ਜੀ। ਧੰਨਵਾਦ ਕਰਦੇ ਕਿ ਜਿਉਂਦੇ ਜੀ ਪ੍ਰਭੂ ਜੀ ਸਾਨੂੰ ਤੁਹਾਡਾ ਵਚਨ ਮਿਲਿਆ ਹੈ। ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਅਸੀਂ ਜਿਉਂਦੇ ਜੀ ਤੁਹਾਡੇ ਨਾਮ ਦੀ ਭਗਤੀ ਕਰ ਰਹੇ ਹਾਂ ਮੇਰੇ ਖੁਦਾਵੰਦ ਜੀ। ਧੰਨਵਾਦ ਕਰਦੇ ਹਾਂ ਮੇਰੇ ਜ਼ਿੰਦਾ ਸਮਰਥੀ ਪਰਮੇਸ਼ਰ ਕਿ ਅਸੀਂ ਤੁਹਾਡੇ ਨਾਮ ਨੂੰ ਜਾਣਿਆ ਮੇਰੇ ਪਰਮੇਸ਼ਰ ਜੀ। ਔਰ ਖੁਦਾਵੰਦ ਜੀ ਅਸੀਂ ਤੁਹਾਨੂੰ ਆਪਣੇ ਮੁਕਤੀਦਾਤਾ ਸਵੀਕਾਰ ਕੀਤਾ ਪਰਮੇਸ਼ਰ, ਤੁਹਾਡੇ ਵਚਨ ਨੇ ਸਾਡੀ ਜ਼ਿੰਦਗੀ ਦੇ ਵਿੱਚ ਕਾਰਜ ਕੀਤਾ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ। ਔਰ ਪ੍ਰਭੂ ਜੀ ਪ੍ਰਾਰਥਨਾ ਕਰਦੇ ਹਾਂ ਰਾਤ ਦੇ ਸਮੇਂ ਦੇ ਲਈ ਖੁਦਾ, ਰਾਤ ਦੇ ਸਮੇਂ ਦੇ ਵਿੱਚ ਪ੍ਰਭੂ ਜੀ ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਤੁਹਾਡੀ ਹਜ਼ੂਰੀ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਹੱਥਾਂ ਦੇ ਨਾਲ ਸੰਭਾਲੋ ਮੇਰੇ ਖੁਦਾਵੰਦ ਜੀ। ਰਾਤ ਦੇ ਸਮੇਂ ਦੇ ਵਿੱਚ ਰਾਤ ਰਾਤ ਦੇ ਸਮੇਂ ਹੋਣ ਵਾਲੇ ਸਾਰੇ ਸ਼ੈਤਾਨੀ ਬੰਧਨਾਂ ਤੋਂ, ਸਾਰੇ ਸ਼ੈਤਾਨੀ ਅਟੈਕਸ ਤੋਂ ਪਰਮੇਸ਼ਰ ਜੀ ਇਹਨਾਂ ਨੂੰ ਬਚਾ ਕੇ ਰੱਖਣਾ। ਹਰ ਇੱਕ ਪ੍ਰਭੂ ਜੀ ਇਹਨਾਂ ਨੂੰ ਐਕਸੀਡੈਂਟ, ਦੁਰਘਟਨਾ, ਬਿਮਾਰੀ ਤੋਂ ਬਚਾ ਕੇ ਰੱਖਣਾ ਖੁਦਾਵੰਦ ਜੀ। ਜੋ ਭੈਣ ਭਰਾ ਰਾਤ ਦੇ ਸਮੇਂ ਸਫ਼ਰ ਦੇ ਵਿੱਚ ਨੇ ਖੁਦਾਵੰਦ ਜੀ, ਪ੍ਰਭੂ ਜੀ ਉਹਨਾਂ ਦੀ ਸਫ਼ਰ ਦੇ ਵਿੱਚ ਮਦਦ, ਸਹਾਇਤਾ, ਅਗਵਾਈ ਕਰਨੀ ਖੁਦਾ। ਜੋ ਭੈਣ ਭਰਾ ਰਾਤ ਦੇ ਸਮੇਂ ਡਿਊਟੀਆਂ 'ਤੇ ਨੇ ਖੁਦਾਵੰਦ ਜੀ, ਪ੍ਰਭੂ ਜੀ ਉਹਨਾਂ ਦੀ ਰਾਤ ਦੇ ਸਮੇਂ ਖੁਦਾਵੰਦ ਜੀ ਜੋ ਵੀ ਡਿਊਟੀ ਵਾਲੀ ਜਗ੍ਹਾ ਖੁਦਾਵੰਦ ਜੀ ਉੱਥੇ ਤੁਹਾਡੇ ਪਾਕ ਪਵਿੱਤਰ ਸਵਰਗੀ ਦੂਤਾਂ ਦੀ ਵਾੜ ਨੂੰ ਮੰਗਦੇ ਆ ਮੇਰੇ ਪਰਮੇਸ਼ਰ ਜੀ। ਆਪਣੇ ਸਾਰੇ ਹੀ ਬੱਚਿਆਂ ਨੂੰ ਖੁਦਾਵੰਦ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ ਮੇਰੇ ਖੁਦਾ। ਕੋਈ ਡਰ ਭੈ ਦਾ ਸਪਿਰਿਟ ਇਹਨਾਂ ਨੂੰ ਪਰੇਸ਼ਾਨ ਨਾ ਕਰਨੇ ਪਏ ਖੁਦਾ।
ਪ੍ਰਭੂ ਜੀ, ਤੁਹਾਡਾ ਦਲੇਰੀ ਵਾਲਾ ਆਤਮਾ ਖੁਦਾ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਕਾਰਜ ਕਰੇ ਮੇਰੇ ਪਰਮੇਸ਼ਰ ਜੀ। ਔਰ ਖੁਦਾਵੰਦ ਜੀ, ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ। ਤੁਹਾਡਾ ਪਵਿੱਤਰ ਆਤਮਾ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਪਰਮੇਸ਼ਰ ਜੀ ਜੁੰਬਸ਼ ਕਰੇ ਮੇਰੇ ਮਹਾਨ ਖੁਦਾ। ਤੁਹਾਡਾ ਪਵਿੱਤਰ ਆਤਮਾ ਖੁਦਾਵੰਦ ਜੀ ਇਹਨਾਂ ਦੇ ਹਰ ਇੱਕ ਸਮੇਂ ਦੇ ਵਿੱਚ ਪਰਮੇਸ਼ਰ ਜੀ ਇਹਨਾਂ ਦੀ ਅਗਵਾਈ ਕਰੇ ਮੇਰੇ ਮਹਾਨ ਪਰਮੇਸ਼ਰ ਜੀ। ਰਾਤ ਦੇ ਸਮੇਂ ਖੁਦਾਵੰਦ ਜੀ, ਜਿਨ੍ਹਾਂ ਭੈਣਾਂ ਭਰਾਵਾਂ ਨੂੰ ਬੇਚੈਨੀ ਹੁੰਦੀ ਆ, ਜਿਨ੍ਹਾਂ ਭੈਣਾਂ ਭਰਾਵਾਂ ਨੂੰ ਡਰ ਲੱਗਦਾ ਖੁਦਾਵੰਦ ਜੀ, ਜਿਹੜੇ ਭੈਣ ਭਰਾ ਚਿੰਤਾ ਬੋਝ ਦੇ ਵਿੱਚ ਰਹਿੰਦੇ ਨੇ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪ੍ਰਭੂ ਜੀ ਤੁਸੀਂ ਆਪਣੇ ਪਵਿੱਤਰ ਹਜ਼ੂਰੀ ਦੇ ਵਿੱਚ ਲਓ ਖੁਦਾ, ਪਵਿੱਤਰ ਹੱਥਾਂ ਵਿੱਚ ਲਓ ਮੇਰੇ ਪਰਮੇਸ਼ਰ ਜੀ। ਔਰ ਇਹਨਾਂ ਦੇ ਅੰਦਰੋਂ ਹਰ ਇੱਕ ਡਰ ਨੂੰ ਕੱਢ ਕੇ ਖੁਦਾ ਆਪਣਾ ਦਲੇਰੀ ਦਾ ਆਤਮਾ ਦਿਓ ਖੁਦਾ, ਕਿਉਂਕਿ ਪ੍ਰਭੂ ਜੀ ਤੁਸੀਂ ਕਿਹਾ, ਮੈਂ ਤੈਨੂੰ ਡਰਦਾ ਨਹੀਂ ਪਰ ਮੈਂ ਤੁਹਾਨੂੰ ਦਲੇਰੀ ਦਾ ਆਤਮਾ ਦਿੰਦਾ ਹਾਂ। ਧੰਨਵਾਦ ਕਰਦੇ ਪਰਮੇਸ਼ਰ ਜੀ, ਤੁਸੀਂ ਇਹਨਾਂ ਭੈਣਾਂ ਭਰਾਵਾਂ ਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਹੈ ਖੁਦਾਵੰਦ ਜੀ। ਪ੍ਰਭੂ ਜੀ, ਹਰ ਇੱਕ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚੋਂ ਹਰ ਇੱਕ ਚਿੰਤਾ ਬੋਝ ਨੂੰ ਦੂਰ ਕਰੋ ਖੁਦਾ। ਹਰ ਇੱਕ ਲੜਾਈ ਝਗੜਾ ਕਲੇਸ਼ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰੋਂ ਖਤਮ ਹੋ ਜਾਵੇ ਖੁਦਾਵੰਦ ਜੀ। ਜਿਹੜੇ ਭੈਣ ਭਰਾ ਕਿਸੇ ਬਿਮਾਰੀ ਦੇ ਕਾਰਨ ਰਾਤ ਦੇ ਸਮੇਂ ਸੌਂ ਨਹੀਂ ਪਾਉਂਦੇ ਖੁਦਾ, ਅੱਜ ਉਹਨਾਂ ਨੂੰ ਸਾਰੀ ਹੀ ਬਿਮਾਰੀ ਤੋਂ ਆਜ਼ਾਦ ਕਰੋ। ਹਰ ਇੱਕ ਬੋਝ ਤੋਂ, ਹਰ ਇੱਕ ਬੰਧਨ ਤੋਂ ਇਹਨਾਂ ਨੂੰ ਆਜ਼ਾਦ ਕਰੋ ਪਰਮੇਸ਼ਰ ਜੀ। ਜੋ ਪ੍ਰਭੂ ਜੀ ਰਾਤ ਦੇ ਸਮੇਂ ਜਿਨ੍ਹਾਂ ਭੈਣਾਂ ਭਰਾਵਾਂ ਦੇ ਘਰਾਂ ਦੇ ਅੰਦਰ ਟੂਣਿਆਂ ਦੀ ਸਪਿਰਿਟ ਕੰਮ ਕਰਦੀ ਖੁਦਾਵੰਦ ਜੀ, ਪਰਮੇਸ਼ਰ ਹਰ ਜਾਦੂ ਟੂਣਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਖੁਦਾ। ਪ੍ਰਭੂ ਜੀ, ਤੁਸੀਂ ਕਿਹਾ ਯਾਕੂਬ ਦੇ ਘਰਾਣੇ ਦੇ ਉੱਪਰ ਕੋਈ ਵੀ ਜਾਦੂ ਟੂਣਾ ਨਹੀਂ ਚੱਲਦਾ। ਸੱਚਮੁੱਚ ਪਰਮੇਸ਼ਰ ਜੀ, ਯਾਕੂਬ ਦੇ ਘਰਾਣੇ ਤੇ ਕੋਈ ਜਾਦੂ ਟੂਣਾ ਨਹੀਂ ਚੱਲਦਾ। ਪ੍ਰਭੂ ਜੀ, ਅਸੀਂ ਸਭ ਜਨ ਯਾਕੂਬ ਦੇ ਘਰਾਣੇ ਦੇ ਵਿੱਚੋਂ ਆ ਮੇਰੇ ਮਹਾਨ ਪਰਮੇਸ਼ਰ ਜੀ, ਸਾਡੇ ਉੱਪਰ ਵੀ ਕੋਈ ਜਾਦੂ ਟੂਣਾ ਨਹੀਂ ਚੱਲਦਾ ਮੇਰੇ ਖੁਦਾ। ਪ੍ਰਭੂ ਜੀ, ਤੁਹਾਡੀ ਦਇਆ ਹੈ ਜੋ ਤੁਸੀਂ ਸਾਨੂੰ ਆਪਣਾ ਵਚਨ ਦਿੱਤਾ। ਪ੍ਰਭੂ ਜੀ, ਤੁਹਾਡੀ ਕਿਰਪਾ ਹੈ ਖੁਦਾਵੰਦ ਜੀ ਜੋ ਤੁਸੀਂ ਸਾਨੂੰ ਹੁਣ ਤੱਕ ਸਾਹ ਬਖਸ਼ੇ ਨੇ ਖੁਦਾਵੰਦ ਜੀ। ਪ੍ਰਭੂ ਜੀ, ਰਾਤ ਦੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਪ੍ਰਭੂ ਜੀ, ਰਾਤ ਦੇ ਸਮੇਂ ਸਭਨਾਂ ਨੂੰ ਪ੍ਰਭੂ ਜੀ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ। ਤੁਹਾਡੇ ਸਵਰਗੀ ਦੂਤ ਇਹਨਾਂ ਸਾਰਿਆਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਆਪਣੀ ਪ੍ਰਭੂ ਜੀ ਇਹਨਾਂ ਦੀ ਰਾਖੀ ਕਰਨ ਖੁਦਾ। ਆਪਣੇ ਸਵਰਗੀ ਦੂਤਾਂ ਦੀ ਵਾੜ ਇਹਨਾਂ ਸਾਰਿਆਂ ਦੇ ਇਰਦ ਗਿਰਦ ਲਗਾਓ ਖੁਦਾਵੰਦ ਜੀ। ਔਰ ਪ੍ਰਭੂ ਜੀ, ਸਾਨੂੰ ਸਾਰਿਆਂ ਨੂੰ ਖੁਦਾਵੰਦ ਜੀ ਆਪਣੀ ਦਇਆ ਵਿੱਚ ਲੈਣਾ ਮੇਰੇ ਮਹਾਨ ਖੁਦਾਵੰਦ ਜੀ। ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਔਰ ਪ੍ਰਭੂ ਜੀ, ਸੁਬਹ ਜਲਦੀ ਉਠਾਉਣਾ ਆਪਣੀ ਮਹਿਮਾ ਦੇ ਲਈ ਪਰਮੇਸ਼ਰ ਜੀ, ਆਪਣੀ ਮਹਿਮਾ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਲੈਣਾ ਖੁਦਾ। ਪ੍ਰਭੂ ਜੀ, ਅਸੀਂ ਪਹਿਲੀ ਭੇਟ ਲੈ ਕੇ ਖੁਦਾਵੰਦ ਜੀ ਸਵੇਰ ਦੀ ਪਹਿਲੀ ਭੇਟ ਨੂੰ ਤੁਹਾਡੀ ਹਜ਼ੂਰੀ ਵਿੱਚ ਪਹੁੰਚੀਏ ਮੇਰੇ ਮਹਾਨ ਖੁਦਾਵੰਦ ਜੀ। ਔਰ ਪ੍ਰਭੂ ਜੀ, ਪੂਰੇ ਆਨੰਦ ਦੇ ਨਾਲ ਖੁਦਾ, ਪ੍ਰਭੂ ਜੀ ਆਨੰਦ ਦੇ ਨਾਲ, ਖੁਸ਼ੀ ਦੇ ਨਾਲ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੀਏ ਮੇਰੇ ਮਹਾਨ ਖੁਦਾ। ਔਰ ਪ੍ਰਭੂ ਜੀ, ਦਇਆ ਕਰਨਾ, ਕਿਰਪਾ ਕਰਨਾ ਖੁਦਾ ਪਰਮੇਸ਼ਰ ਜੀ। ਸਵੇਰ ਦੇ ਸਮੇਂ ਤੱਕ ਖੁਦਾਵੰਦ ਜੀ, ਆਉਣ ਵਾਲੇ ਹਰ ਇੱਕ ਪਲ ਦੇ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲਿਆ। ਪ੍ਰਭੂ ਜੀ, ਹਰ ਇੱਕ ਮੈਂਬਰ ਨੂੰ ਪਰਮੇਸ਼ਰ ਜੀ, ਹਰ ਇੱਕ ਤੁਹਾਡੇ ਬੱਚੇ ਨੂੰ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ ਵਿੱਚ ਸੌਂਪਦੇ ਹੋਏ ਖੁਦਾ, ਇਹਨਾਂ ਦੇ ਸਾਰੇ ਸਮਿਆਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾਵੰਦ ਜੀ। ਰਾਤ ਦੇ ਸਾਰੇ ਸਮੇਂ ਦੇ ਵਿੱਚ ਸਾਰੇ ਹੀ ਭੈਣਾਂ ਭਰਾਵਾਂ ਨੂੰ ਸੰਭਾਲ ਕੇ ਰੱਖਣਾ ਔਰ ਪ੍ਰਭੂ ਜੀ ਇਹਨਾਂ ਦੀ ਰਾਖੀ ਕਰਨਾ। ਖੁਦਾ, ਅਸੀਂ ਵਿਸ਼ਵਾਸ ਕਰਦੇ ਤੁਸੀਂ ਸਾਡੀਆਂ ਸਾਰੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਹੈ ਤੇ ਤੁਸੀਂ ਕਬੂਲ ਕੀਤਾ। ਪ੍ਰਭੂ ਜੀ, ਇਹ ਸਾਰੀ ਪ੍ਰਾਰਥਨਾ ਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।